ਅੱਜ ਸਾਡੇ ਪੰਜਾਬ ਦੀ ਇੱਕ ਬਹੁਤ ਵੱਡੀ ਡਿਮਾਂਡ ਪੂਰੀ ਹੋਈ, ਖਾਸ ਕਰਕੇ ਅੰਮ੍ਰਿਤਸਰ ਦੀ। ਅੱਜ ਆਪਾਂ ਸਾਰੀਆਂ ਕੌਂਸਟੀਚੁਐਂਸੀਆਂ ਦੇ ਵਿੱਚ, ਪੰਜ ਕੌਂਸਟੀਚੁਐਂਸੀਆਂ ਵਿੱਚ ਲੱਡੂ ਵੰਡੇ ਨੇ, ਕਿਉਂਕਿ ਬੜੇ ਸਾਲਾਂ ਤੋਂ ਇਹ ਡਿਮਾਂਡ ਸੀਗੀ ਕਿ ਜਿਹੜੀ ਸਾਡੀ ਫਿਰੋਜ਼ਪੁਰ ਲਿੰਕ ਹੈ, ਅੰਮ੍ਰਿਤਸਰ ਪੱਟੀ ਫਿਰੋਜ਼ਪੁਰ ਲਿੰਕ, ਜਿਹੜਾ ਕਿ ਅੱਗੇ ਗੁਜਰਾਤ ਤੇ ਸਾਡੇ ਮਹਾਰਾਸ਼ਟਰ ਨੂੰ ਜਾ ਕੇ ਲੱਗਦਾ ਹੈ, ਇਹ ਲਿੰਕ ਨੂੰ ਬਹੁਤ ਦੇਰ ਦਾ ਕੰਮ ਪ੍ਰੋਜੈਕਟ ਰੁਕਿਆ ਸੀ। ਸੈਂਟਰ ਗਵਰਨਮੈਂਟ ਨੇ ਇਹਦੇ ਆਪਣੇ ਫੰਡ ਜਿਹੜੇ ਆ ਉਹ ਭੇਜਤੇ ਸੀ, ਪਰ ਜਿਹੜੀ ਸਟੇਟ ਗਵਰਨਮੈਂਟ ਆ ਉਹਨੇ ਸਿਰਫ ਤੇ ਸਿਰਫ ਚਾਲੀ ਕਰੋੜ ਰੁਪਈਆ ਪਾਣਾ ਸੀ ਲੈਂਡ ਐਕੁਜੀਸ਼ਨ ਵਾਸਤੇ। ਉਹ ਉਹ ਵੀ ਅਸਮਰੱਥ ਰਹੀ, ਭਾਵੇਂ ਉਹ ਕਾਂਗਰਸ ਸਰਕਾਰ ਸੀ, ਭਾਵੇਂ ਉਹ ਆਮ ਆਦਮੀ ਪਾਰਟੀ ਸਰਕਾਰ ਸੀ। ਪਰ ਸਾਡੇ ਜਿਹੜਾ ਪੰਜਾਬ ਦਾ ਨੇਤਰਤਵ ਹੈ ਸਾਡੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੇ ਜਦੋਂ ਡਿਮਾਂਡ ਕੀਤੀ ਪ੍ਰਧਾਨ ਮੰਤਰੀ ਨੂੰ ਤੇ ਉਹਨਾਂ ਨੇ ਫੌਰਨ ਇਹ ਜਿਹੜਾ ਸਾਡਾ ਇਹ ਸੈਂਕਸ਼ਨ ਕੀਤਾ ਔਨ ਨਰੋਲ ਭਾਰਤ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਹ ਪਾਸ ਕਰਤਾ ਇਹ ਰੇਲਵੇ ਲਿੰਕ। ਔਰ ਅਸੀਂ ਅੱਜ ਬਹੁਤ ਹੀ ਆਭਾਰੀ ਹਾਂ ਸਾਡੇ ਪ੍ਰਧਾਨ ਮੰਤਰੀ ਦੇ, ਰੇਲਵੇ ਮੰਤਰੀ ਵੈਸ਼ਨਵ ਜੀ ਦੇ ਔਰ ਰੇਲਵੇ ਰਾਜ ਮੰਤਰੀ ਬਿੱਟੂ ਜੀ ਦੇ, ਜਿਨ੍ਹਾਂ ਨੇ ਇਹ ਜਿਹੜਾ ਰੇਲਵੇ ਲਿੰਕ ਪਾਸ ਕਰਕੇ ਸਾਨੂੰ ਸਾਰਿਆਂ ਨੂੰ ਇੱਕ ਬਹੁਤ ਪੰਜਾਬੀਆਂ ਨੂੰ ਤੋਹਫਾ ਦਿੱਤਾ। ਇਹਦੇ ਨਾਲ ਜਿੱਥੇ ਵਪਾਰੀਆਂ ਨੂੰ ਸੌਖ ਹੋਏਗੀ, ਜੇ ਤੁਸੀਂ ਕਿਸੇ ਨੂੰ ਮੁੰਬਈ ਜਾਣਾ ਹੈ ਤੇ ਉਹਨੂੰ ਪੰਜ ਘੰਟੇ ਦਾ ਸਫ਼ਰ ਜਿਹੜਾ ਉਹ ਘੱਟ ਲੱਗੇਗਾ। ਨਾ ਕੇਵਲ ਵਪਾਰੀ, ਨਾ ਕੇਵਲ ਸਾਡੇ ਨਾਰਮਲ ਜਿਹੜੇ ਸਾਡੇ ਪੈਸੰਜਰ ਉੱਥੇ ਜਾਂਦੇ ਨੇ, ਉਹਨਾਂ ਨੂੰ ਇਹ ਬੜਾ ਸੁਖਾਵਾਂ ਰੂਟ ਮਿਲੇਗਾ। ਨਾਲੇ ਜਿਹੜਾ ਇਹ ਮੇਨ ਜਿਹੜਾ ਅੱਗੇ ਟਰੈਕ ਸੀ, ਇੱਥੇ ਜਿਹੜਾ ਕੰਜੈਸ਼ਨ ਸੀ, ਉਹਦੇ ਕਰਕੇ ਕੋਈ ਵੀ ਨਵੀਂ ਰੇਲਵੇ ਰੇਲ ਜਿਹੜੀ ਸੀ ਉਹ ਨਹੀਂ ਸੀ ਚੱਲ ਪਾਉਂਦੀ, ਉਹਦੇ ਕਰਕੇ ਸਾਨੂੰ ਬੜੀ ਦਿੱਕਤ ਆ ਰਹੀ ਸੀ। ਪਰ ਹੁਣ ਇਹ ਦਿੱਕਤ ਦੂਰ ਹੋ ਜਾਏਗੀ। ਔਰ ਖਾਸ ਨਾਲ ਸਾਡੀ ਜਿਹੜੀ ਮਿਲਟਰੀ ਹੈ, ਸਾਡੀ ਆਰਮੀ ਹੈ, ਉਹਨੂੰ ਵੀ ਇਹ ਬੜਾ ਸੁਖਾਵਾਂ ਰੂਟ ਆਏਗਾ। ਜਦੋਂ ਵੀ ਉਹਨਾਂ ਨੇ ਆਪਣੇ ਇਕਵਿਪਮੈਂਟਸ ਲੈ ਕੇ ਆਉਣੇ ਆ ਜਾਂ ਉਹਨਾਂ ਨੇ ਮੂਵ ਕਰਨਾ ਹੈ, ਇਹ ਇੱਕ ਬੜਾ ਛੋਟਾ ਰੂਟ ਉਹਨਾਂ ਨੂੰ ਪਏਗਾ। ਇਹਦੇ ਨਾਲ ਸਾਡੀ ਆਰਮੀ ਵੀ ਬੜੀ ਸਸ਼ਕਤ ਹੋਏਗੀ ਇਸ ਰੂਟ ਦੇ ਨਾਲ। ਸੋ ਕੁੱਲ ਮਿਲਾ ਕੇ ਇਹ ਇੱਕ ਬਹੁਤ ਵੱਡਾ ਤੋਹਫਾ ਸਾਡੇ ਪ੍ਰਧਾਨ ਮੰਤਰੀ ਨੇ ਸਾਨੂੰ ਦਿੱਤਾ ਹੈ। ਸੋ ਇਸੇ ਉਪਲਕਸ਼ ਦੇ ਵਿੱਚ ਆਪਾਂ ਅੱਜ ਜਿੱਥੇ ਪੰਜਾਬ 'ਚ ਹਰ ਕੌਂਸਟੀਚੁਐਂਸੀ 'ਚ ਅੱਜ ਲੱਡੂ ਵੰਡ ਕੇ ਆਪਾਂ ਇਹਨੂੰ ਇਸ ਉਹਨੂੰ ਉਤਸਵ ਦੀ ਤਰ੍ਹਾਂ ਮਨਾ ਰਹੇ ਹਾਂ। ਅੱਜ ਅੰਮ੍ਰਿਤਸਰ ਦੇ ਵਿੱਚ ਵੀ ਹੁਣ ਈਸਟ ਹਲਕੇ ਦੇ ਵਿੱਚ ਆਪਾਂ ਬੈਠੇ ਹਾਂ। ਮੈਂ, ਮੇਰੇ ਸਾਥੀ ਸਾਰੇ ਜਿਹੜੇ ਈਸਟ ਹਲਕੇ ਦੇ ਨੇਤਾ ਸਾਰੇ ਆਪਾਂ ਅੱਜ ਇਕੱਠੇ ਹੋ ਕੇ ਆਪਾਂ ਇਹ ਉਤਸਵ ਮਨਾ ਰਹੇ ਹਾਂ। ਸਾਡੇ ਮੰਡਲ ਅਧਿਅਕਸ਼ ਨੇ, ਸਾਡੇ ਉਪ ਅਧਿਅਕਸ਼ ਸਾਡੇ ਨਾਲ ਨੇ, ਸ਼ੈਂਟੂ ਜੀ, ਵਿਕਾਸ ਜੀ, ਸੌਰਵ ਜੀ ਔਰ ਸਾਰੀ ਟੀਮ ਆਪਾਂ ਅੱਜ ਇੱਥੇ ਉਤਸਵ ਮਨਾ ਰਹੇ ਹਾਂ। ਸੋ ਬਹੁਤ ਖੁਸ਼ੀ ਦੀ ਲਹਿਰ ਹੈ। ਅਸੀਂ ਧੰਨਵਾਦ ਕਰਦੇ ਹਾਂ ਅੱਜ ਆਪਣੇ ਯਸ਼ਸਵੀ ਅਤੇ ਤਪਸਵੀ ਪ੍ਰਧਾਨ ਮੰਤਰੀ।